ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਅਸੀਂ ਤੁਹਾਨੂੰ ਮੁੱਖ ਖਬਰਾਂ ਤੇ ਲੈ ਚੱਲਦੇ ਹਾਂ।
ਨਮਸਕਾਰ ਦੋਸਤੋ, ਮੈਂ ਰਮੇਸ਼ ਗੱਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਗ੍ਰਹਿ ਵਿਖੇ ਵਿਸ਼ੇਸ਼ ਮੀਟਿੰਗ ਗੱਲਬਾਤ ਹੋਈ। ਉਹਨਾਂ ਨੇ ਵਾਰਡਬੰਦੀ ਬਾਰੇ ਗੱਲ ਕੀਤੀ ਕਿ ਜੋ ਨਵੀਂ ਵਾਰਡਬੰਦੀ ਕੀਤੀ ਗਈ ਹੈ, ਉਸ ਦੇ ਵਿੱਚ ਤਰੁੱਟੀਆਂ ਪਾਈਆਂ ਗਈਆਂ, ਉਸ ਨੂੰ ਦਰੁਸਤ ਕਰਨ ਵਾਸਤੇ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਦੀ ਜੋ ਦਰੁਸਤੀ ਹੈ ਉਹ ਕੀਤੀ ਜਾਵੇ। ਤੇ ਦੂਸਰੇ ਨੰਬਰ ਤੇ ਉਹਨਾਂ ਨੇ ਚਾਈਨਾ ਡੋਰ ਬਾਰੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਚਾਈਨਾ ਡੋਰ ਆਪਣੇ ਬੱਚਿਆਂ ਨੂੰ ਨਾ ਖਰੀਦ ਕੇ ਦਿਓ ਔਰ ਵੇਚਣ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਅਗਰ ਕੋਈ ਵੀ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਚਾਈਨਾ ਡੋਰ ਦੇ ਨਾਲ ਜਿੱਥੇ ਬੰਦਿਆਂ ਦਾ ਨੁਕਸਾਨ ਹੁੰਦਾ, ਉੱਥੇ ਜਾਨਵਰਾਂ ਦਾ ਵੀ ਨੁਕਸਾਨ ਹੁੰਦਾ, ਪੰਛੀਆਂ ਦਾ ਵੀ ਨੁਕਸਾਨ ਹੁੰਦਾ, ਕਿਉਂਕਿ ਚਾਈਨਾ ਡੋਰ ਬਹੁਤ ਤਿੱਖੀ ਡੋਰ ਹੁੰਦੀ ਹੈ। ਜਦੋਂ ਗਲੇ ਵਿੱਚ ਫਸਦੀ ਹੈ ਤਾਂ ਗਲਾ ਕੱਟਿਆ ਜਾਂਦਾ ਹੈ, ਉਸ ਦੇ ਨਾਲ ਇਨਸਾਨ ਦੀ ਮੌਤ ਹੋ ਜਾਂਦੀ ਹੈ, ਜਾਨਵਰਾਂ ਦੀ ਮੌਤ ਹੋ ਜਾਂਦੀ ਹੈ, ਪੰਛੀਆਂ ਦੀ ਮੌਤ ਹੋ ਜਾਂਦੀ ਹੈ, ਜਿਸ ਦਾ ਜ਼ਿੰਮੇਵਾਰ ਚਾਈਨਾ ਡੋਰ ਵੇਚਣ ਵਾਲਾ ਵੀ ਹੈ ਔਰ ਖਰੀਦਣ ਵਾਲਾ ਵੀ ਹੈ। ਇਸ ਕਰਕੇ ਉਹਨਾਂ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਨਾ ਖਰੀਦ ਕੇ ਦਿਓ ਔਰ ਵੇਚਣ ਵਾਲਿਆਂ ਨੂੰ ਵੀ ਸਖਤ ਚੇਤਾਵਨੀ ਦਿੱਤੀ ਹੈ ਕਿ ਚਾਈਨਾ ਡੋਰ ਨਾ ਵੇਚੀ ਜਾਵੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਲੈ ਕੇ ਵਾਰਡਬੰਦੀ ਸੰਬੰਧੀ ਕਿੱਦਾਂ ਦੇ ਜਿਹੜੇ ਕੰਮ ਚੱਲ
ਅ, ਵਾਰਡਬੰਦੀ ਅ, ਦੇ ਸੰਬੰਧ ਵਿੱਚ ਮੇਰੇ ਧਿਆਨ 'ਚ ਆਇਆ ਹੈ ਕਿ ਅ, ਅ, ਉਹਦੇ ਵਿੱਚ ਕੁਝ ਦਰੁਸਤੀ ਕਰਨ ਦੀ ਲੋੜ ਹੈ। ਸੋ ਅ, ਮੈਂ ਆਪਣੇ ਵੱਲੋਂ ਕੋਈ ਜਿਹੜੀਆਂ ਆਬਜੈਕਸ਼ਨਸ ਭੇਜਤੀਆਂ ਔਰ ਅ, ਦਰੁਸਤੀ ਅ, ਜ਼ਰੂਰ ਕਰਾਵਾਂਗੇ ਤਾਂ ਕਿ ਲੋਕਾਂ ਨੂੰ ਘੱਟ ਤੋਂ ਘੱਟ ਅ, ਜਿਹੜੀ ਹੈ ਉਹ ਉਹਦੇ 'ਚ ਅਸੁਵਿਧਾ ਹੋਵੇ, ਅ, ਵੱਧ ਤੋਂ ਵੱਧ ਸਹੂਲਤ ਹੋਵੇ। ਸੋ ਉਹਨੂੰ ਅ, ਦਰੁਸਤ ਕਰਵਾ ਲਿਆ ਜਾਏਗਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਵੀ ਇਸ ਵਾਰ ਜਿਹੜੀਆਂ ਵੋਟਾਂ ਨੂੰ ਲੈ ਕੇ ਨਾ ਉਹ ਕਾਫੀ ਲੋਕਾਂ 'ਚ ਪਰੇਸ਼ਾਨੀ ਰਹੀ ਹੈ, ਜਿਹੜੀ ਹੈਗੀਆਂ ਵੋਟਰ ਸੂਚੀਆਂ ਨੂੰ ਲੈ ਕੇ।
ਅ, ਇਸ ਵਾਰ ਉਹਦਾ ਪੂਰਾ ਧਿਆਨ ਰੱਖਿਆ ਜਾਏਗਾ।
ਕੋਈ ਵਾਰਡ ਵਧਾਏ ਵੀ ਗਏ ਜੀ?
ਨਹੀਂ, ਵਾਰਡ ਉਨੇ ਹੀ ਰਹੇਗੇ ਅ, ਔਰ ਇਹਦੇ 'ਚ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਕਮੀਆਂ ਉਹ ਦੂਰ ਕਰਤੀਆਂ ਜਾਣਗੀਆਂ।
ਸਰ, ਚਾਈਨਾ ਡੋਰ ਨੂੰ ਲੈ ਕੇ ਕ- ਮਨਾਹੀ ਦੇ ਹੁਕਮ ਹੋਣ ਦੇ ਬਾਵਜੂਦ ਵੀ ਧੜੇ ਧੜੱਲੇ ਨਾਲ ਵਿਕ ਰਹੀ ਹੈ ਤੇ ਹਾਦਸੇ ਵੀ ਹੋ ਰਹੇ ਨੇ।
ਚਾਈਨਾ ਡੋਰ ਨੂੰ ਲੈ ਕੇ।
ਮੈਂ ਅ, ਸਭ ਤੋਂ ਪਹਿਲਾਂ ਤਾਂ ਆਪਣੇ ਨੌਜਵਾਨ ਬੱਚਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਚਾਈਨਾ ਅ, ਡੋਰ ਨਾ ਵਰਤੀਏ। ਇਹਦੇ ਨਾਲ ਜਾਨ ਦਾ ਖਤਰਾ ਹੁੰਦਾ ਹੈ ਔਰ ਇਹ ਸਭ ਤੋਂ ਵੱਧ ਅ, ਖਤਰਨਾਕ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ। ਬਾਕੀ ਮਨਾਹੀ ਵੀ ਹੈ ਔਰ ਮੈਂ ਅ, ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਸਾਰੇ ਪੰਜਾਬ ਦੇ ਵਿੱਚ ਬਹੁਤ ਸਖਤੀ ਦੇ ਨਾਲ ਇਹ- ਇਹਦੇ ਇਹ ਜਿਹੜੀ ਮਨਾਹੀ ਇਹਨੂੰ ਇੰਪੋਜ਼ ਕੀਤਾ ਜਾਵੇ ਔਰ ਸਖਤ ਜਿਹਦੇ ਜਿਹਦੇ ਕੋਲ ਕਿਸੇ ਕੋਲੋਂ ਫੜੀ ਜਾਂਦੀ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਮੈਂ ਦੁਕਾਨਦਾਰ ਭਰਾਵਾਂ ਨੂੰ ਵੀ ਕਹਿੰਦਾ ਵੀ ਯਾਰ ਬੱਚੇ ਆਪਣੇ ਹੀ ਹੈ ਜਿਹੜੇ ਮਰਦੇ ਆ ਇਹਦੇ ਨਾਲ। ਸੋ ਅ, ਤੁਸੀਂ ਵੀ ਕਿਰਪਾ ਕਰਕੇ ਆਪ ਵੀ ਨਾ ਰੱਖੋ, ਜੇ ਕੋਈ ਰੱਖਦਾ ਤਾਂ ਉਹਦੇ ਬਾਰੇ ਸਾਨੂੰ ਦੱਸੋ, ਉਹਦਾ ਅਸੀਂ ਅ, ਜਿਹੜੀ ਤੁਹਾਡੀ ਜਿਹੜੀ ਹੈ ਪਛਾਣ ਉਹ ਗੁਪਤ ਰੱਖਾਂਗੇ ਔਰ ਜਿਹੜਾ ਇਸ ਤਰ੍ਹਾਂ ਦਾ ਘਿਨਾਉਣਾ ਕੰਮ ਕਰਦਾ ਉਹਦੇ ਖਿਲਾਫ, ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕਰਵਾਵਾਂਗੇ।
ਸਰ, ਚਾਹੇ ਲੋੜ ਨਹੀਂ ਹੈ ਕਿ ਕੋਈ ਸਖਤ ਕਾਨੂੰਨ ਬਣੇ, ਕਿਉਂਕਿ ਅ, ਚਾਈਨਾ ਡੋਰ ਰੱਖਣ ਵਾਲਾ ਜਦੋਂ ਕੋਈ ਹੁੰਦਾ ਹੈ ਤਾਂ ਮਾਈਨਰ ਜਾਂ ਉਹਨਾਂ ਨੂੰ ਜਿਹੜਾ ਕਰਕੇ ਜੁਰਮਾਨਾ ਛੱਡ ਦਿੱਤਾ ਜਾਂਦਾ ਹੈ, ਘੱਟੋ ਘੱਟ ਅ, ਜਿਹੜਾ ਹੈਗਾ ਸਜ਼ਾ ਹੋਣੀ ਚਾਹੀਦੀ ਹੈ, ਮੰਨ ਲਓ ਕਤਲ ਦੇ ਮਾਮਲੇ ਵਰਗਾ ਮਾਮਲਾ ਦਰਜ ਹੋਣਾ ਚਾਹੀਦਾ।
ਕੋਈ ਸਜ਼ਾ ਹੋਵੇ।
ਮੈਂ ਇਹਦੇ ਬਾਰੇ ਸਰਕਾਰ ਨਾਲ ਗੱਲ ਕਰੂੰਗਾ ਔਰ ਇਹ ਬਹੁਤ ਵੱਡਾ ਹੈ, ਇਹਦੇ ਨਾਲ ਪੂਰੀ ਸਖਤੀ ਰੱਖਾਂਗੇ ਜੀ, ਪੂਰੀ ਸਖਤੀ ਜੀ।